ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਤੁਸੀਂ ਸਾਰੇ ਜਣੇ? ਦੋਸਤੋ, ਵੈਸੇ ਤਾਂ ਮੇਰਾ ਮੇਰੇ ਪੇਕੇ ਘਰ ਜਾਣਾ ਆਉਣਾ ਜਿਹੜਾ ਨਾ ਉਹ ਤਿੱਥ ਤਿਉਹਾਰਾਂ ਤੇ ਹੀ ਹੁੰਦਾ ਆ, ਪਰ ਇਸ ਵਾਰ ਨਾ ਪਿਛਲੇ ਹਫ਼ਤੇ ਮੈਂ ਆਪਣੇ ਪੇਕੇ ਘਰ ਜਾ ਕੇ ਆਈ, ਕਿਉਂਕਿ ਮੇਰੀ ਬੇਬੇ ਦੀ ਨਾ ਸਿਹਤ ਜਿਹੜੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ, ਤਾਂ ਮੈਂ ਉਹਦਾ ਪਤਾ ਲੈਣ ਜਾਣਾ ਸੀਗਾ। ਕਿਉਂਕਿ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨੇ ਨਾ, ਤਾਂ ਉਹਨਾਂ ਦਾ ਜਿਹੜਾ ਕਹਿ ਲਓ ਜ਼ਿੰਦਗੀ ਦੇ ਰੁਝੇਵੇਂ ਜਿਹੜੇ ਨੇ, ਬੱਚਿਆਂ ਦੀਆਂ ਜ਼ਿੰਮੇਵਾਰੀਆਂ, ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ। ਉਹ ਕਹਿੰਦੇ ਨੇ ਨਾ ਕਿ ਜਿਉਂ-ਜਿਉਂ ਭਿੱਜੇ ਕੰਬਲੀ, ਤਿਉਂ-ਤਿਉਂ ਭਾਰੀ ਹੋਏ। ਇਸੇ ਕਰਕੇ ਜਿਹੜਾ ਆਉਣਾ ਜਾਣਾ ਆ ਕੁੜੀਆਂ ਦਾ, ਉਹ ਜ਼ਿਆਦਾਤਰ ਘਰੋਂ ਬਾਹਰੋਂ ਨਿਕਲਣਾ ਹੁੰਦਾ ਨਹੀਂ ਹੈ। ਪਰ ਜਦੋਂ ਮੈਂ ਆਪਣੇ ਪੇਕੇ ਘਰ ਪਹੁੰਚੀ ਤੇ ਮੇਰੀ ਬੇਬੇ ਠੀਕ ਨਹੀਂ ਸੀ, ਪਰ ਫਿਰ ਵੀ ਉਹ ਮੈਨੂੰ ਮਿਲਣ ਲਈ ਦਰਵਾਜ਼ੇ ਤੇ ਆਈ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਘੁੱਟ ਕੇ ਜੱਫੀ ਪਾ ਲਈ ਤੇ ਮੈਨੂੰ ਖਿੱਚ ਕੇ ਅੰਦਰ ਲੈ ਗਈ ਤੇ ਮੇਰੇ ਨਾਲ ਨਾ ਗਿਲੇ ਸ਼ਿਕਵੇ ਕਰਨ ਲੱਗ ਗਈ, ਝੂਠਾ ਮੂਠਾ ਲੜਨ ਲੱਗ ਗਈ ਕਿ ਪੁੱਤ, ਲੱਗ ਗਿਆ ਟਾਈਮ ਤੇਰਾ, ਤੂੰ ਤਾਂ ਫੋਨ ਕਰਨੋਂ ਵੀ ਗਈ, ਤੈਨੂੰ ਮੇਰਾ ਚੇਤਾ ਆ ਗਿਆ? ਮੈਂ ਕਿਹਾ, ਬੇਬੇ, ਚੇਤਾ ਤਾਂ ਮੈਨੂੰ ਤੇਰਾ ਹਰ ਰੋਜ਼ ਆਉਂਦਾ, ਤੇਰਾ ਚੇਤਾ ਤਾਂ ਮੈਨੂੰ ਭੁੱਲਦਾ ਹੀ ਨਹੀਂ ਹੈ। ਪਰ ਜੇ ਤੂੰ ਹੁਣ ਏਦਾਂ ਹੀ ਗਿਲੇ ਸ਼ਿਕਵੇ ਕਰਨੇ ਸੀ ਤਾਂ ਪਹਿਲਾਂ ਵਿਆਹੁੰਦੀ ਹੀ ਨਾ। ਹੁਣ ਜੇ ਵਿਆਹ ਦਿੱਤਾ ਤਾਂ ਥੋੜ੍ਹਾ ਜਿਹਾ ਇੰਨਾ ਤਾਂ ਖਿਆਲ ਰੱਖ ਵੀ ਹੁਣ ਕੁੜੀਆਂ ਦਾ ਨਿਕਲਣਾ ਕਿੰਨਾ ਔਖਾ ਹੋ ਜਾਂਦਾ ਹੈ। ਤੂੰ ਮੈਨੂੰ ਦੱਸ, ਤੂੰ ਆਪਣੇ ਪੇਕੇ ਕਿੰਨਾ ਕੁ ਜਾਂਦੀ ਸੀ ਸਾਨੂੰ ਛੱਡ ਕੇ? ਤੂੰ ਕਹਿੰਦੀ ਸੀ ਮੇਰਾ ਪਿੱਛੇ ਦਾ ਨਹੀਂ ਸਰਦਾ, ਮੈਂ ਆਪਣੇ ਜਵਾਕਾਂ ਕੋਲ ਜਾਣਾ। ਬਸ ਇਸੇ ਤਰ੍ਹਾਂ ਹੀ ਹੈ ਬੇਬੇ ਹੁਣ ਸਾਰਿਆਂ ਦਾ ਹਾਲ। ਚੱਲ ਮੇਰੀ ਬੇਬੇ ਫਿਰ ਹੱਸਦੇ ਕਹਿੰਦੀ, ਚੱਲ ਕੋਈ ਗੱਲ ਨਹੀਂ ਪੁੱਤ, ਚੱਲ ਅੰਦਰ ਚਲੋ, ਆਣ ਕੇ ਖਾਣਾ ਪਾਣੀ ਖਾ ਲਓ। ਮੈਂ ਰੋਟੀ ਪਾਣੀ ਖਾਧਾ, ਬੇਬੇ ਨਾਲ ਚਾਰ ਕੁ ਗੱਲਾਂ ਕੀਤੀਆਂ, ਹਾਲ ਚਾਲ ਉਹਦਾ ਪੁੱਛਿਆ ਤੇ ਮੈਨੂੰ ਕਹਿੰਦੀ, ਜਾ ਪੁੱਤ, ਜਾ ਕੇ ਆਰਾਮ ਕਰ ਲੈ। ਕੋਈ ਬਾਹਲਾ ਵੱਡਾ ਘਰ ਨਹੀਂ ਹੈ ਸਾਡਾ, ਇੱਕ ਕਮਰਾ ਆ, ਇੱਕ ਵਰਾਂਡਾ ਆ, ਇੱਕ ਵਿਹੜਾ ਆ। ਇਨਸਾਨ ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ ਆਪਣੇ ਅਤੀਤ ਨੂੰ, ਆਪਣੇ ਪਿਛੋਕੜ ਨੂੰ ਭੁੱਲਣ ਦੀ, ਪਰ ਕੁਛ ਨਾ ਕੁਛ ਦੋਸਤੋ ਇੱਦਾਂ ਦਾ ਹੁੰਦਾ ਜਿਹੜਾ ਉਹਦੇ ਨਾ ਦਿਲ ਦਿਮਾਗ ਦੇ ਵਿੱਚ ਘਰ ਕਰ ਜਾਂਦਾ। ਤੇ ਉਦੋਂ ਮੈਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਕਿ ਕੁਝ ਯਾਦਾਂ ਪੁਰਾਣੀਆਂ ਨਹੀਂ, ਖਾਸ ਹੁੰਦੀਆਂ ਨੇ, ਕਿਉਂਕਿ ਉਹ ਸਾਰਾ ਦਾ ਸਾਰਾ ਮੇਰਾ ਬਚਪਨ, ਮੇਰੀ ਜਵਾਨੀ ਪਹਿਰੇ ਦਾ ਸਮਾਂ ਜਿਹੜਾ ਮੈਂ ਕਾਲਜ ਦੇ ਵਿੱਚ ਹੰਢਾਇਆ ਸੀ, ਉਹ ਸਾਰਾ ਦਾ ਸਾਰਾ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ। ਤੇ ਮੈਂ ਦੇਖਦੇ ਦੇਖਦੇ ਨਾ ਮੈਂ ਰੋਣ ਲੱਗ ਗਈ। ਮੇਰੀ ਬੇਬੇ ਨੇ ਮੈਨੂੰ ਹਾਕ ਮਾਰ ਲਈ ਕਿ ਪੁੱਤ ਆ ਜਾ, ਆਣ ਕੇ ਮੇਰੇ ਕੋਲ ਵੀ ਚਾਰ ਗੱਲਾਂ ਕਰ ਲੈ, ਫਿਰ ਤੂੰ ਕਹਿਣਾ ਆ ਵੀ ਮੈਨੂੰ ਮੇਰੇ ਘਰ ਵਾਲੇ ਦਾ ਫੋਨ ਆਉਣ ਵਾਲਾ ਹੈ, ਬੇਬੇ ਮੈਂ ਜਾਣਾ, ਮੇਰਾ ਪਿੱਛੇ ਦਾ ਨਹੀਂ ਸਰਦਾ ਹੈਗਾ। ਮੈਂ ਜਾ ਕੇ ਨਾ ਆਪਣੀ ਬੇਬੇ ਦੇ ਕੋਲ ਬੈਠ ਗਈ ਤੇ ਮੈਂ ਨਾ ਉਹਦੀ ਗੋਦੀ ਦੇ ਵਿੱਚ ਸਿਰ ਰੱਖ ਕੇ ਨਾ ਮੈਂ ਉਹਨੂੰ ਛੇੜਨ ਲੱਗ ਗਈ, ਕਲੋਲਾਂ ਕਰਨ ਲੱਗ ਗਈ ਉਹਦੇ ਨਾਲ। ਤੇ ਜਦੋਂ ਮੈਂ ਉਹਦੀ ਗੋਦੀ ਦੇ ਵਿੱਚ ਸਿਰ ਰੱਖਿਆ ਨਾ ਦੋਸਤੋ, ਤੇ ਮੇਰੇ ਅੰਦਰਲਾ ਇੱਕ ਬੱਚਾ ਜਿਹੜਾ ਕਿ ਕਿਤੇ ਨਾ ਕਿਤੇ ਸੁੰਨ ਹੋ ਕੇ ਬੈਠ ਗਿਆ ਸੀਗਾ, ਕਿਤੇ ਨਾ ਕਿਤੇ ਮਰ ਚੁੱਕਿਆ ਸੀ ਨਾ, ਮੇਰੀ ਬੇਬੇ ਦੀ ਨਾ ਗੋਦੀ 'ਚ ਸਿਰ ਰੱਖਣ ਦੇ ਨਾਲ ਨਾ ਉਹ ਜਿਹੜਾ ਜਵਾਕ ਸੀ ਨਾ, ਦੁਬਾਰਾ ਤੋਂ ਜਿਉਂਦਾ ਹੋ ਗਿਆ। ਉੱਦਾਂ ਤਾਂ ਮੈਂ ਬਹੁਤ ਵਾਰੀ ਆਪਣੀ ਮਾਂ ਨੂੰ ਪਹਿਲਾਂ ਵੀ ਮਿਲੀ ਹਾਂ, ਪਰ ਇਸ ਵਾਰ ਮਿਲਣ ਦਾ ਜਿਹੜਾ ਅਹਿਸਾਸ ਸੀ ਨਾ, ਉਹ ਜੱਗੋਂ ਵੱਖਰਾ ਹੀ ਸੀਗਾ। ਦੋਸਤੋ, ਭਾਵੇਂ ਅੱਜ ਮੈਂ ਮਾਂ ਬਣ ਗਈ, ਪਰ ਇੱਕ ਮਾਂ ਬਣਨ ਤੋਂ ਬਾਅਦ ਵੀ ਮੈਨੂੰ ਅਹਿਸਾਸ ਹੋਇਆ ਕਿ ਬੱਚਾ ਚਾਹੇ ਜਿੰਨਾ ਮਰਜ਼ੀ ਬੜਾ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਪਰ ਇੱਕ ਮਾਂ ਦੀ ਲੋੜ ਜਿਹੜੀ ਹੈ ਨਾ, ਉਹ ਬੱਚੇ ਨੂੰ ਸਾਰੀ ਜ਼ਿੰਦਗੀ ਰਹਿੰਦੀ ਹੋਈ ਰਹਿੰਦੀ ਹੈ। ਤਾਂ ਹੀ ਕਹਿੰਦੇ ਨੇ ਕਿ ਰੱਬ ਤੋਂ ਉੱਪਰਲਾ ਦਰਜਾ ਜੇ ਕਿਸੇ ਦਾ ਹੈ ਨਾ, ਉਹ ਮਾਂ ਦਾ ਹੈ। ਇੰਨੇ ਨੂੰ ਮੇਰੇ ਹਸਬੈਂਡ ਦਾ ਫੋਨ ਆ ਗਿਆ, ਉਹ ਮੈਨੂੰ ਕਹਿੰਦੇ ਕਿ ਤਿਆਰ ਹੋ ਜਾ, ਮੈਂ ਆਇਆ। ਮੈਂ ਫਟਾਫਟ ਆਪਣੇ ਬੱਚਿਆਂ ਨੂੰ ਰੋਟੀ ਪਾਣੀ ਖਿਲਾਇਆ, ਖਿਲਾ ਕੇ ਤੇ ਮੈਂ ਆਪਣੇ ਕੱਪੜੇ ਲੀੜੇ ਪੈਕ ਕਰਨ ਲੱਗ ਗਈ।
ਦੋਸਤੋ, ਜਿੱਦਾਂ ਹੀ ਮੈਨੂੰ ਮੇਰੇ ਹਸਬੈਂਡ ਦਾ ਫੋਨ ਆਇਆ ਤੇ ਮੈਂ ਬੱਚਿਆਂ ਨੂੰ ਰੋਟੀ ਪਾਣੀ ਖਵਾ ਕੇ ਤਿਆਰ ਕੀਤਾ, ਉਹ ਆਏ ਤੇ ਸਾਨੂੰ ਲੈ ਕੇ ਫਿਰ ਉਹ ਘਰ ਆ ਗਏ। ਤੇ ਜਿੱਦਾਂ ਹੀ ਮੈਂ ਘਰ ਪਹੁੰਚੀ, ਘਰ ਨਾ ਦੀਵਾਲੀ ਦੀਆਂ ਸਫਾਈਆਂ ਚੱਲ ਰਹੀਆਂ ਸੀਗੀਆਂ। ਤੇ ਮੈਂ ਦੇਖਿਆ, ਮੈਂ ਆਣ ਕੇ ਨਾ ਆਪਣੇ ਮਦਰ ਇਨ ਲਾਅ ਦਾ, ਮੰਮੀ ਜੀ ਦਾ ਨਾ ਮੈਂ ਬੈੱਡ ਖੋਲ੍ਹਿਆ ਤੇ ਬੈੱਡ ਦੇ ਵਿੱਚ ਨਾ ਮੈਂ ਦੇਖਿਆ ਵੀ ਇਹਨਾਂ ਨੇ ਨਾ ਜਿਹੜੀਆਂ ਮੇਰੇ ਨਣਦਾਂ ਦੀਆਂ ਬਚਪਨ ਦੀਆਂ ਜਾਂ ਉਹਨਾਂ ਦੇ ਸਕੂਲ ਟਾਈਮ ਦੀਆਂ ਜਾਂ ਕਾਲਜ ਟਾਈਮ ਦੀਆਂ ਜਿਹੜੀਆਂ ਨਾ ਫੋਟੋਜ਼, ਕੁਛ ਯਾਦਾਂ, ਕੁਛ ਚੀਜ਼ਾਂ ਨਾ ਬੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਸੀਗੀਆਂ। ਮਤਲਬ ਬੈੱਡ ਦੇ ਵਿੱਚ ਨਾ ਐਨ ਚਿਣ ਚਿਣ ਕੇ ਰੱਖੀਆਂ ਹੋਈਆਂ ਸੀਗੀਆਂ। ਤੇ ਜਿੱਦਾਂ ਹੀ ਮੈਂ ਉਹਨਾਂ ਨੂੰ ਦੇਖਿਆ, ਬੜਾ ਸਾਂਭ ਕੇ ਮੇਰੇ ਮੰਮੀ ਜੀ ਨੇ ਰੱਖਿਆ ਹੋਇਆ ਸੀਗਾ। ਤੇ ਮੈਨੂੰ ਫਿਰ ਇੱਕਦਮ ਨਾ ਜੋ ਮੇਰੇ ਪੇਕਿਆਂ ਦਾ ਇੱਕ ਅਹਿਸਾਸ, ਜੋ ਯਾਦ ਸੀਗੀ, ਉਹ ਇੱਕਦਮ ਅੱਖਾਂ ਦੇ ਮੂਹਰੇ ਘੁੰਮ ਗਈ ਕਿ ਵਾਕਿਆ ਹੀ ਮਾਵਾਂ ਚਾਹੇ ਬੱਚੇ ਜਿੱਥੇ ਮਰਜ਼ੀ ਚੱਲ ਜਾਣ, ਚਾਹੇ ਜਿੰਨੇ ਮਰਜ਼ੀ ਜਵਾਨ ਹੋ ਜਾਣ, ਵਿਆਹੇ ਜਾਣ, ਪਰ ਜਿਹੜੀਆਂ ਮਾਵਾਂ ਨੇ ਨਾ ਆਪਣੇ ਬੱਚਿਆਂ ਦੀਆਂ ਯਾਦਾਂ ਨੂੰ, ਚਾਹੇ ਉਹ ਬਚਪਨ ਦੀਆਂ ਹੋਣ, ਜਵਾਨੀ ਦੀਆਂ ਹੋਣ, ਉਹਨਾਂ ਨੂੰ ਨਾ ਬੜਾ ਸਾਂਭ ਕੇ ਤੇ ਸੰਜੋ ਕੇ ਰੱਖਦੀਆਂ ਨੇ। ਤੇ ਇਹ ਨਾ ਚੀਜ਼ ਬੜੀ ਵਧੀਆ ਮੈਂ ਸਿੱਖੀ, ਮੈਂ ਆਪਣੀ ਮਾਂ ਕੋਲੋਂ ਵੀ ਸਿੱਖੀ ਤੇ ਮੈਂ ਆਪਣੀ ਸੱਸ ਮਾਂ ਕੋਲੋਂ ਵੀ ਇਹ ਚੀਜ਼ ਸਿੱਖੀ ਕਿ ਪੁੱਤ, ਜਿਹੜੀਆਂ ਯਾਦਾਂ ਨੇ ਨਾ, ਇਹ ਜ਼ਿੰਦਗੀ ਨੂੰ ਜੀਣ ਦਾ ਇੱਕ ਬਹੁਤ ਸੌਖਾ ਸੁਖਾਲਾ ਢੰਗ ਨੇ। ਤੇ ਜਦੋਂ ਯਾਦਾਂ ਆਪਣੇ ਨਾਲ ਰਹਿੰਦੀਆਂ ਨੇ ਤਾਂ ਐਂ ਲੱਗਦਾ ਕਿ ਬੱਚੇ ਚਾਹੇ ਜਿੱਥੇ ਮਰਜ਼ੀ ਆ, ਪਰ ਬੱਚੇ ਆਪਣੇ ਨਾਲ ਹੀ ਆ, ਨਾ ਹੁੰਦੇ ਹੋਏ ਵੀ ਉਹ ਆਪਣੇ ਨਾਲ ਹੀ ਨੇ। ਤੇ ਇਹ ਚੀਜ਼ ਨਾ ਮੈਂ ਆਪਣੀ ਧੀ ਨੂੰ ਵੀ ਜ਼ਰੂਰ ਸਿਖਾਊਂਗੀ ਕਿ ਉਹ ਵੀ ਇੱਦਾਂ ਦੀਆਂ ਚੀਜ਼ਾਂ, ਜਿਹੜੀਆਂ ਯਾਦਾਂ ਨੇ ਆਪਣੇ ਬਚਪਨ ਦੀਆਂ ਜਾਂ ਜਵਾਨੀ ਦੀਆਂ ਜਾਂ ਜੋ ਵੀ ਹੈ, ਆਪਣੇ ਮੁੰਡੇ ਨੂੰ ਵੀ ਮੈਂ ਸਿਖਾਊਂਗੀ, ਕਿਉਂਕਿ ਅਸਲੀ ਮਾਂ-ਬਾਪ ਜਿਹੜੇ ਪੇਕੇ ਹੁੰਦੇ ਨੇ ਨਾ ਧੀਆਂ ਦੇ, ਉਹ ਭਰਾ ਭਰਜਾਈਆਂ ਹੀ ਹੁੰਦੇ ਨੇ। ਤੇ ਮੈਂ ਉਹਨੂੰ ਵੀ ਇਹ ਚੀਜ਼ ਜ਼ਰੂਰ ਕਹੂੰਗੀ ਕਿ ਪੁੱਤ, ਚਾਹੇ ਅਸੀਂ ਰਹੀਏ ਚਾਹੇ ਨਾ ਰਹੀਏ, ਤੇਰੀ ਭੈਣ, ਤੇਰੀ ਧੀ ਵੀ ਹੈ, ਤੇਰੀ ਭੈਣ ਵੀ ਹੈ, ਸਾਰੀ ਜ਼ਿੰਦਗੀ ਤੂੰ ਇਹਦੀ ਖੁਸ਼ੀ ਦਾ ਖਿਆਲ ਨਾ ਇਹਦੀ ਦਾ ਤੂੰ ਰੱਖਣਾ। ਤੇ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਜਿਹੜੇ ਪਰਿਵਾਰ ਦੇ ਵਿੱਚ ਆ ਨਾ, ਇਸ ਪਰਿਵਾਰ ਨੇ ਨਾ ਸਾਨੂੰ ਸਾਡੀਆਂ ਜੜ੍ਹਾਂ ਦੇ ਨਾਲ ਜੋੜੀ ਰੱਖਿਆ। ਤੇ ਮੈਨੂੰ ਬੜੀ ਖੁਸ਼ੀ ਵੀ ਆ, ਮੈਂ ਕਿਤੇ ਨਾ ਕਿਤੇ ਨਾ ਬਹੁਤ ਤਸੱਲੀ ਜਿਹੀ ਮੈਨੂੰ ਹੁੰਦੀ ਹੈ ਇਸ ਗੱਲ ਦੀ ਕਿ ਚਲੋ ਮੇਰੇ ਬੱਚਿਆਂ ਦੀ ਜਿਹੜੀ ਪਰਵਰਿਸ਼ ਹੈ ਜਾਂ ਬੱਚਿਆਂ ਦਾ ਜਿਹੜਾ ਭਵਿੱਖ ਹੈ, ਉਹ ਬਹੁਤ ਵਧੀਆ ਹੱਥਾਂ ਦੇ ਵਿੱਚ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਮਾਂ-ਬਾਪ ਜਿਹੜੇ ਨੇ ਨਾ ਤੁਹਾਡੇ, ਦੋਸਤੋ, ਇਹ ਬਾਰ-ਬਾਰ ਆਪਾਂ ਨੂੰ ਨਹੀਂ ਮਿਲਣੇ। ਇੱਕ ਵਾਰੀ, ਇੱਕੋ ਵਾਰੀ ਆਪਾਂ ਕਿਸੇ ਦੇ ਘਰ ਜੰਮ ਕੇ ਨਾ ਵੱਡੇ ਹੋਣਾ ਹੁੰਦਾ, ਬਾਅਦ ਦਾ ਕਿਹਨੇ ਦੇਖਿਆ। ਇਸ ਕਰਕੇ ਜੋ ਆਪਣੇ ਕੋਲ ਹੁਣ ਹੈ, ਉਹਦੀ ਕਦਰ ਕਰੋ, ਜ਼ਿੰਦਗੀ ਬਹੁਤ ਸੌਖੀ ਲੱਗੂਗੀ।